ਆਓ ਜੀ, ਜੀ ਆਇਆਂ ਨੂੰ। ਕਿਸਮਤ ਤੇ ਨਹੀਂ, ਮਿਹਨਤ ਤੇ ਵਿਸ਼ਵਾਸ ਰੱਖ, ਕਿਸਮਤ ਤੇ ਨਹੀਂ, ਮਿਹਨਤ ਤੇ ਵਿਸ਼ਵਾਸ ਰੱਖ, ਲੋਕਾਂ ਤੋਂ ਨਹੀਂ, ਵਾਹਿਗੁਰੂ ਤੋਂ ਆਸ ਰੱਖ। ਜਿਹੜੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਕੰਮ ਕਰਦੇ ਆ, ਦੋ ਪੀੜ੍ਹੀਆਂ ਦਾ ਇਕੱਠਾ ਪੈਸਾ ਇੱਕ ਕੋਠੀ ਤੇ ਲੱਗਦਾ, ਫਿਰ ਅਰਦਾਸ ਬੇਨਤੀ ਕੀਤੀ ਤਾਂ ਆਨੰਦ ਵੀ ਆਉਂਦਾ, ਆਪਦੇ ਮਨ ਨੂੰ ਸੰਤੁਸ਼ਟੀ ਵੀ ਹੁੰਦੀ ਆ ਵੀ ਸਹੀ ਕਰੇ ਕੰਮ ਕਰੀ ਜਾਂਦੇ। ਰਾਣਾ ਇੱਕ ਤਾਂ ਚੜ੍ਹਦੀ ਕਲਾ ਦੀ ਅਰਦਾਸ ਕਰੀ ਜਾਂਦਾ ਵੀ ਦੋਨਾਂ ਭਰਾਵਾਂ ਨੇ ਕੰਮ ਸਾਂਝਾ ਸ਼ੁਰੂ ਕੀਤਾ ਸੀ, ਬਹੁਤ ਚੰਗੇ ਤਰੀਕੇ ਨਾਲ ਨੇਪਰੇ ਚੜ੍ਹੀ ਜਾਂਦਾ ਜੀ। ਪਿੰਡ ਮਾਛੀਕੇ ਵਾਲੀ ਕੋਠੀ, ਇਹਦੇ ਵਿੱਚ ਦੋ ਪਰਿਵਾਰਾਂ ਦਾ ਯੋਗਦਾਨ ਆ ਜੀ, ਬਹੁਤ ਵੱਡੇ ਲੈਵਲ ਦਾ। ਇੱਕ ਤਾਂ ਵੀ ਬਾਈ ਹੁਣੀ, ਕੁਲਦੀਪ ਹੁਣੀ ਕੰਮ ਕਰੀ ਜਾਂਦੇ ਆ, ਇੱਕ ਬਾਈ ਜਿਹੜੇ ਮਹਿਰਾਜ ਵਾਲੇ ਆ ਜਾਂ ਬੇਬੇ ਆ, ਸਾਰਾ ਟੱਬਰ ਰਲ ਕੇ ਕੋਠੀ ਬਣਾ ਰਹੇ ਆ। ਇਹਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਵੀ ਕੋਈ ਪੈਸਾ ਵੱਧ ਪਾਈ ਜਾਂਦਾ, ਘੱਟ ਪਾਈ ਜਾਂਦਾ, ਪਰ ਦਿਮਾਗ ਜਦੋਂ ਇਕੱਠੇ ਟੱਬਰਾਂ ਦੇ ਚੱਲਦੇ ਹੋਣ, ਫਿਰ ਕੋਠੀ ਇੱਕ ਹੀ ਬਣਦੀ ਹੁੰਦੀ ਆ। ਬਹੁਤ ਸੋਹਣਾ ਕੰਮ ਚੱਲੀ ਜਾਂਦਾ ਜੀ। ਬਹੁਤ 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 ਵਧਾਈਆਂ ਕੈਨੇਡਾ ਬੈਠੀ ਬੇਬੇ ਨੂੰ, ਬਹੁਤ ਬਹੁਤ ਵਧਾਈਆਂ ਬਾਈ ਕੁਲਦੀਪ ਨੂੰ, ਮਹਿਰਾਜ ਵਾਲਿਆਂ ਨੂੰ। ਬਹੁਤ ਸ਼ੁਕਰ ਆ ਜੀ, ਐਡੇ ਸੋਹਣੇ ਸਾਨੂੰ ਚੰਗੇ ਟੱਬਰ ਮਿਲਦੇ ਆ ਵੀ ਜਿਹੜੇ ਐਂ ਕਹੀ ਜਾਂਦੇ, ਅਵਤਾਰ ਰਾਣਿਆ ਤੁਸੀਂ ਜੋ ਕਰਦੇ ਵਧੀਆ ਕਰੀ ਜਾਂਦੇ। ਫਿਰ ਸਾਨੂੰ ਵੀ ਐਂ ਲੱਗਦਾ ਹੁੰਦਾ ਵੀ ਕਾਰੋਬਾਰ ਤਾਂ ਆਪਾਂ ਹਰ ਇੱਕ ਘਰੇ ਕਰਦੇ ਆ, ਪਰ ਜਿਹੜਾ ਵਿਸ਼ਵਾਸ ਕਮਾਉਣਾ, ਉਹ ਪੈਸਾ ਕਮਾਉਣ ਨਾਲੋਂ ਕਈ ਗੁਣਾ, ਕਈ ਦਰਜੇ ਇੱਕ ਵੱਖਰਾ ਲਹਿਜਾ ਬਣ ਜਾਂਦਾ। ਅਸੀਂ ਉਹ ਵਿਸ਼ਵਾਸ ਹੀ ਕਮਾਉਣਾ ਜੀ। ਪੈਸਾ ਤਾਂ ਹਰ ਇੱਕ ਬੰਦਾ ਹੀ ਕਮਾਈ ਜਾਂਦਾ, ਅਸੀਂ ਵੀ ਕਮਾਉਂਦੇ ਹਾਂ, ਅਸੀਂ ਕੋਈ ਪੁੰਨ ਨਹੀਂ ਕਰੀ ਜਾਂਦੇ, ਪਰ ਮੇਰੇ ਖਿਆਲ 'ਚ ਇੱਕ ਵੱਖਰਾ ਵਿਸ਼ਵਾਸ ਕਮਾਉਣ ਦੀ ਕੋਸ਼ਿਸ਼ ਆ। ਟਾਟਾ ਦੇ ਕੰਮ ਨਾਲ ਲੈਸ ਆ, ਟਾਟਾ ਦੇ ਸਰੀਏ ਨਾਲ ਇੱਕ ਵੱਖਰਾ ਲੈਵਲ ਕੰਮ ਆ ਜੀ। 2200-2300 ਫੁੱਟ ਏਰੀਆ ਥੱਲੇ ਸੀਗਾ, ਮੇਰੇ ਖਿਆਲ 'ਚ 1200-1300 ਫੁੱਟ ਉੱਪਰ ਆ। ਅਗਲਾ ਲੈਂਟਰ ਪਿੰਡ ਝੋੜਾਂ ਵਾਲਾ। ਬਹੁਤ ਬਹੁਤ ਵਧਾਈਆਂ ਪਿੰਡ ਮਾਛੀ।